Navaan Sandhu ਅਤੇ Prem Dhillon ਦੇ ਕੰਟਰੋਵਰਸੀ ਇਕੱਲੇ ਸੋਸ਼ਲ ਮੀਡੀਆ ਤੱਕ ਸੀਮਤ ਨਹੀਂ ਰਹੀ, ਸਗੋਂ ਹੁਣ ਗੱਲ ਇੱਕ ਦੂਸਰੇ ਦੇ ਘਰ ਤੱਕ ਪਹੁੰਚ ਚੁੱਕੀ ਹੈ। ਤੇ ਬੀਤੇ ਦਿਨੀ ਸੋਸ਼ਲ ਮੀਡੀਆ ਤੇ Prem Dhillon ਦੀ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ Prem Dhillon Navaan Sandhu ਦੇ ਗਿਲਕੋਂ ਫਲੈਟ ਦੇ ਬਾਹਰ ਤਿੰਨ ਚਾਰ ਗੱਡੀਆਂ ਲੈ ਕੇ ਲਲਕਾਰੇ ਮਾਰ ਰਿਹਾ ਤੇ ਜਿਸ ਦਾ ਇੰਡਸਟਰੀ ਦੇ ਸਿੰਗਰ ਵੀ ਕਾਫੀ ਜ਼ਿਆਦਾ ਵਿਰੋਧ ਕਰ ਰਹੇ ਨੇ। ਤੇ ਹੁਣ ਚੀਮਾ ਬਾਈ ਵੀ Navaan Sandhu ਦੀ ਸਪੋਰਟ ਦੇ ਵਿੱਚ ਆਇਆ ਤੇ ਪਹਿਲਾਂ ਕਰਨ ਔਜਲਾ ਦੇ ਵੱਲੋਂ ਵੀ ਆਪਣੇ ਇੰਸਟਾਗ੍ਰਾਮ ਲਾਈਵ ਦੇ ਵਿੱਚ Navaan Sandhu ਦੀ ਤਾਰੀਫ ਕਰੀ ਗਈ ਸੀ। ਵੈਸੇ ਤਾਂ Navaan Sandhu ਅਤੇ Prem Dhillon ਇਹ ਦੋਹੇ ਹੀ ਮਾਝੇ ਦੇ ਮਸ਼ਹੂਰ ਸਿੰਗਰ ਨੇ ਤੇ ਇੰਡਸਟਰੀ ਨੂੰ ਇਹਨਾਂ ਦੋਹੇ ਜਣਿਆਂ ਨੇ ਕਈ ਸੁਪਰ ਹਿੱਟ ਗਾਣੇ ਵੀ ਦਿੱਤੇ ਨੇ। ਪਰ ਹੁਣ ਆਨਲਾਈਨ ਬੀਫ ਤੋਂ ਬਾਅਦ ਇਹ ਮੁੱਦਾ ਇੰਨਾ ਜ਼ਿਆਦਾ ਗਰਮ ਹੋ ਜਾਵੇਗਾ, ਕਿਸੇ ਨੇ ਸੋਚਿਆ ਵੀ ਨਹੀਂ ਸੀ, ਕਿਉਂਕਿ Prem Dhillon ਗਿਲਕੋਂ ਵਿਖੇ Navaan Sandhu ਦੇ ਫਲੈਟ ਕੁਝ ਮੁੰਡੇ ਆਪਣੇ ਨਾਲ ਲਿਜਾ ਕੇ Navaan Sandhu ਦੀ ਕੁੱਟਮਾਰ ਕਰਨ ਗਿਆ ਸੀ, ਪਰ Navaan Sandhu ਉਸ ਮੌਕੇ ਆਪਣੇ ਫਲੈਟ ਮੌਜੂਦ ਨਹੀਂ ਸੀ। ਤੇ ਕਿਤੇ ਨਾ ਕਿਤੇ ਹੁਣ ਇੰਡਸਟਰੀ ਦੇ ਵਿੱਚੋਂ ਵੀ Navaan Sandhu ਨੂੰ ਸਪੋਰਟ ਮਿਲਦੀ ਨਜ਼ਰ ਆ ਰਹੀ ਹੈ। ਤੇ ਚੀਮੇ ਬਾਈ ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਟੋਰੀ ਸ਼ੇਅਰ ਕਰੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ Navaan Sandhu ਦੇ ਪ੍ਰਾਈਮ ਗਾਣੇ ਦੀ ਵਰਤੋਂ ਕਰੀ ਗਈ ਹੈ। ਤੇ Prem Dhillon ਨੇ Navaan Sandhu ਦੇ ਸਾਰੇ ਸੁਪਰ ਹਿੱਟ ਗਾਣੇ ਸ਼ੋਜ਼ ਆਫ ਗਾਣੇ ਦੇ ਪੋਸਟਰ 'ਚ ਆਪਣੀ ਜੁੱਤੀ ਦੇ ਨੋਕ ਤੇ ਰੱਖੇ ਨੇ। ਸੋ ਬਾਕੀ ਇਹਨਾਂ ਦੋਹੇ ਆਰਟਿਸਟਾਂ ਦੇ ਵਿੱਚੋਂ ਤੁਹਾਡਾ ਕਿਹੜਾ ਫੇਵਰੇਟ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।